ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੱਬੂ, ਅੱਜ ਵਰਤ ਸੀ, ਵਰਤ ਨਹੀਂ ਰੱਖਿਆ ਫਿਰ ਓਏ?
ਹਾਂ, ਵਰਤ ਮੈਂ ਰੱਖੇ ਨਹੀਂ ਕਦੇ।
ਕਿਉਂ, ਕੀ ਗੱਲ?
ਹੋਰ ਵਰਤ ਸਿੱਖ ਧਰਮ ਦੇ ਵਿੱਚ ਵਰਤ ਚਾਹੀਦਾ ਨਹੀਂ ਰੱਖਣਾ।
ਅੱਛਾ, ਨਾਲੇ ਕਹਿੰਦਾ ਕਹਿੰਦੇ ਵਰਤ ਰੱਖਣ ਨਾਲ ਉਮਰ ਵਧ ਜਾਂਦੀ ਹੈ।
ਉਮਰ ਵੱਧਦੀ ਹੋਵੇ ਤਾਂ ਫਿਰ ਬੰਦਾ ਮਰੇ ਹੀ ਨਾ।
ਹੈਂ?
ਫਿਰ ਤਾਂ ਬੰਦੇ ਜਿਨ੍ਹਾਂ ਦੇ ਛੋਟੀ ਉਮਰ 'ਚ ਵਿਚਾਰੀਆਂ ਦੇ ਘਰ ਵਾਲੇ ਵਗ ਜਾਂਦੇ, ਫਿਰ ਤਾਂ ਉਮਰ ਵਧਾ ਵਧਾ ਕੇ ਉਹਨਾਂ ਨੂੰ ਰੱਖ ਲੈਣ। ਇਹ ਵਾਹਿਗੁਰੂ ਦੇ ਹੱਥ 'ਚ ਆ ਭਾਣਾ।
ਹਾਂ, ਇਹ ਪੰਡਤਾਂ ਨੇ ਵਹਿਮ ਬਣਾਏ ਹੋਏ ਨਾ।
ਹਾਂ,
ਵਰਤ ਆਪਾਂ ਨੂੰ ਐ ਨਹੀਂ ਪਤਾ ਵਰਤ ਹੈ ਕਾਹਦਾ, ਇਹ ਅੱਡੋ ਅੱਡੀ ਰੱਖੀ ਜਾਂਦੇ ਹਨ।
ਹੈ ਕਾਹਦਾ, ਸਹੀ ਗੱਲ ਆ। ਹੋਰ
ਪਹਿਲਾਂ ਜਿਵੇਂ ਪਿਛਲੇ ਜ਼ਮਾਨੇ ਸਤਯੁਗ ਦੇ ਵਿੱਚ ਰੱਖਦੇ, ਉਵੇਂ ਜੇ ਰੱਖੀ ਤੁਰੀਆਂ ਆਉਂਦੀਆਂ।
ਰੱਖੀ ਤੁਰਨਾ ਬਸ ਉਵੇਂ ਰੀਤ ਹੁੰਦਾ ਛੱਡੀ
ਪਹਿਲਾਂ ਗਾਹਾਂ ਦੀ ਗਾਹਾਂ ਬੁੜੀਆਂ ਰੱਖਦੇ, ਫਿਰ ਗਾਹਾਂ ਨਾ ਨੂੰਹਾਂ ਰੱਖਣ ਲੱਗ, ਕੁੜੀਆਂ ਰੱਖਣ ਲੱਗ ਗਈਆਂ।
ਰੱਖਿਆ ਲੱਗ ਜਾਂਦੀਆਂ।
ਵਰਤ ਬਈ ਆਪਾਂ ਨੂੰ ਇਹ ਨਹੀਂ ਪਤਾ ਵੀ ਵਰਤ ਹੈ ਕਾਹਦਾ। ਇਹ ਕਰੂਆ ਕਹਿੰਦੇ, ਕਰੂਆ ਇੱਕ ਮੁਸਲਮਾਨ ਸੀ ਨਾ।
ਜੇ ਊਂ ਵਰਤ ਰੱਖਣਾ ਤਾਂ ਅੱਠਵੇਂ ਦੇ ਅੱਠਵੇਂ ਸਿਹਤ ਲਈ ਰੱਖ ਲਓ, ਖਾਲੀ ਪੇਟ ਰੱਖੋ, ਨਾਲੇ ਰੋਗ ਨਹੀਂ ਲੱਗਦਾ।
ਖਾਲੀ ਪੇਟ ਰੱਖੋ।
ਇੱਕ ਦਿਨ ਮਸ਼ੀਨਰੀ ਨੂੰ ਆਪਣੀ ਨੂੰ ਖਾਲੀ ਰੱਖਣਾ ਚਾਹੀਦਾ।
ਹਾਂ, ਤੇਰੇ ਕੋਲ ਵੀ ਹੁਣ ਮਾਤਾ ਕਹਿੰਦੀ ਮੈਂ ਦੱਸੂਗੀ, ਕਹਿੰਦੀ ਵਰਤ ਕਾਹਦਾ। ਤੂੰ ਵਰਤ ਰੱਖਿਆ ਸੀ? ਲੈ ਮੇਰੀ ਮਾਂ ਵੀ ਨਹੀਂ ਵਰਤ ਰੱਖਿਆ ਬਈ ਕਹਿੰਦੀ। ਤੇ ਮੇਰੇ ਪਿਓ ਨੂੰ ਅੱਜ ਤੇਰਾਂ ਸਾਲ ਹੋ ਗਏ ਗਏ ਨੂੰ, ਦਸ ਸਾਲ ਨਾ ਦਸ ਬਾਰਾਂ ਸਾਲ ਹੋ ਗਏ ਨਾ, ਦਸ ਬਾਰਾਂ ਸਾਲ।
ਹਾਂਜੀ,
ਜੇ ਬਈ ਵਰਤ ਰੱਖਣ ਨਾਲ ਬੰਦੇ ਦੀ ਉਮਰ ਵੱਧਦੀ ਹੋਵੇ ਤਾਂ ਫਿਰ ਤਾਂ ਬਈ ਬੰਦਾ ਮਰੀ ਨਾ। ਇਹ ਪਖੰਡ ਹੈ ਸਾਰੇ ਪੰਜਾਬ ਦੇ ਵਿੱਚ।
ਸਹੀ ਗੱਲ।
ਮੇਰੀ ਉਮਰ ਬਿਆਲੀ ਸਾਲ ਦੀ ਹੋ ਗਈ, ਮੇਰੇ ਕੋਈ ਤਾਂ ਕੱਲ੍ਹ ਨੂੰ ਤੁਰ ਜਾ, ਪਰਸੋਂ ਤੁਰ ਜਾ, ਦਸ ਸਾਲ ਹੋਰ ਬੈਠਾ ਰਹਾ। ਮੇਰੀ ਬੱਬੂ ਨੇ ਕਦੇ ਵਰਤ ਨਹੀਂ ਰੱਖਿਆ। ਚਲੋ ਅੱਜ ਉਹਦੇ ਨਾਲ ਚੌੜ ਲੱਗ ਗਿਆ ਕਰਨ, ਮੈਂ ਵਰਤ ਰੱਖਣਾ, ਮੇਰੀ ਉਮਰ ਵਧ ਜਾਂਦੀ ਕੀ ਹੈ। ਜੇ ਮਹਾਰਾਜ ਨੇ ਮੇਰੀ ਸੱਤਰ ਸਾਲ ਲਿਖੇ ਸੱਤਰ ਹੀ ਹੈ, ਜੇ ਅੱਸੀ ਸਾਲ ਲਿਖੇ ਅੱਸੀ ਹੈ, ਇਹ ਨਹੀਂ ਪਤਾ ਮੈਂ ਕੱਲ੍ਹ ਨੂੰ ਤੁਰ ਜਾ। ਜਿਵੇਂ ਬਾਈ ਆਹ ਕੱਲ੍ਹ ਕਲਾਕਾਰ ਇੱਕ ਬਹੁਤ ਦੁੱਖ ਹੋਇਆ ਸੁਣ ਕੇ ਮਰ ਗਿਆ ਹੈ ਨਾ, ਰਾਜਵੀਰ ਜਵੰਦਾ।
ਹੋਰ ਵਿਚਾਰਾ।
ਅਤੇ ਬਈ ਉਹਦੇ ਘਰ ਵਾਲੀ ਵਰਤ ਰੱਖਦੀ ਹੋਣੀ ਜੀ। ਬਈ ਐਡੇ ਵਰਤ ਰੱਖਣ ਨਾਲ ਉਮਰਾਂ ਵੱਧਦੀਆਂ ਹੁੰਦੀਆਂ। ਫਿਰ ਅੱਜ ਉਹਦੇ ਉੱਤੇ ਹੈਲਮਟ ਸੀ ਕਹਿੰਦੇ ਸਿਰ 'ਤੇ, ਤਿੰਨ ਲੱਖ ਦਾ ਹੈਲਮਟ ਸੀਗਾ।
ਹਾਂ, ਸਿਰ ਤੇ ਨਾਲ ਪੱਗ ਬੰਨੀ ਸੀ, ਨਾਲੇ ਪੱਗ ਬੰਨੀ ਸੀ ਵਿਚਾਰੇ ਦੀ।
ਨਹੀਂ, ਤਿੰਨ ਲੱਖ ਦਾ ਹੈਲਮਟ ਸੀ, ਪੱਗ ਤੋਂ ਨਹੀਂ ਸੀ, ਤਿੰਨ ਲੱਖ ਦਾ ਹੈਲਮਟ ਪਾਇਆ ਸੀ।
ਫੇਰ
ਨਾਲੇ ਜਿਹੜੀ ਜਾਕਟਾਂ ਪਾਈਆਂ ਸੀ ਉਹ ਮਹਿੰਗੀਆਂ ਪਾਈਆਂ ਹੋਈਆਂ ਸੀ। ਫੇਰ ਵੀ ਰੱਬ ਨੇ ਦੇਖੋ ਐਡੀ ਉਹ ਕਰੀ ਕਰੋਪੀ, ਗਾਈਆਂ ਦੇ ਵਿੱਚ ਵੱਜ ਕੇ ਉਹਦੀ ਧੌਣ ਦੇ ਮਣਕੇ ਰੀੜ੍ਹ ਦੀ ਹੱਡੀ ਟੁੱਟ ਗਈ।
ਰੀੜ੍ਹ ਦੀ ਹੱਡੀ ਟੁੱਟ ਗਈ, ਹੱਡੀ ਟੁੱਟ ਗਈ।
ਜੇ ਇੰਨੀ ਚੀਜ਼ਾਂ ਦੇ ਵਿੱਚ ਬਈ ਸੇਫਟੀ ਦੀ ਬੰਦਾ, ਉਹਦੇ ਉੱਤੋਂ ਬਈ ਕੁਛ ਨਹੀਂ ਹੈਗਾ ਰੱਬ ਦੇ ਉੱਤੋਂ ਦੀ। ਰੱਬ ਤਾਂ ਜੇ ਕਹਿੰਦੇ ਹੁੰਦੇ ਆ, ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਦਾਣੇ ਘਰੋਂ ਵੀ ਚੱਕ ਕੇ ਲੈ ਜਾਂਦਾ ਹੈ ਨਾ।
ਲੈ ਜਾਂਦਾ, ਸਹੀ ਗੱਲ। ਨਾਲੇ ਜਿੱਥੇ ਮੌਤ ਨੇ ਲਿਖੀ ਆ ਨਾ ਆਪਾਂ ਨੂੰ, ਉੱਥੇ ਉਹਦਾ ਬਹਾਨਾ ਬਣ ਕੇ ਉੱਥੇ ਲਿਜਾ ਖਲਿਆਰਿਆ, ਉਹ ਵਿਧੀ ਬਣਾਉਣੀ ਸੀ ਰੱਬ ਨੇ ਲਿਜਾਣ ਦੀ।
ਹਾਂ ਹਾਂ, ਉੱਥੇ ਜਾ ਕੇ ਲਿਆ ਰਿਹਾ।
ਉੱਥੇ ਥਾਂ ਨਹੀਂ ਆਉਂਦਾ ਚੱਲ ਕੇ ਬੰਦਾ ਜਾਂਦਾ ਉੱਥੇ ਥਾਂ।
ਅਤੇ ਹਾਂ, ਇੱਕ ਅੱਜ ਬੋਡੀ ਬਿਲਡਰ ਸੀ ਨਾ ਉਹ ਗੁਰਵਿੰਦਰ ਘੁਮਾ ਘੁੰਮਣ, ਉਹ ਵੀ ਬੋਡੀ ਬਿਲਡਰ ਹੀ ਮਰ ਗਿਆ ਵਿਚਾਰਾ।
ਹਾਂ, ਉਹ ਵੀ
ਅਤੇ ਬਈ ਜੇ ਵਰਤ ਰੱਖਣ ਨਾਲ ਜੇ ਆਪਣੀ ਉਮਰਾਂ ਵੱਧਦੀਆਂ ਨਾ ਬੰਦੇ ਦੀ ਨਾ, ਬੰਦਾ ਤਾਂ ਮਰੀ ਨਾ ਫਿਰ।
ਨਾਲੇ ਖਾ ਤਾਂ ਸਾਰੇ ਦਿਨਾਂ ਨੂੰ ਵੱਧ ਲੈਂਦੀਆਂ, ਨਾਲੇ ਤਾਂ ਉੱਠਣ ਸਾਰ ਗੁੜ ਵਾਲੀ ਚੂਰੀ।
ਹਾਂ, ਖਾ ਤਾਂ ਸਾਰਿਆਂ ਨੂੰ ਬਦਲ। ਹਾਂ, ਅੱਜ ਵੱਧ ਖਾਣੀ ਆ ਸਾਰਿਆਂ ਨੂੰ ਹਨਾ।
ਹਾਂ, ਫੇਰ ਦਿਨੇ ਫਲ
ਉਹ ਖੈਰ ਵੈਸੇ ਕੇਲੇ ਮੈਂ ਵੀ ਲੈ ਕੇ ਆਇਆ ਸੀ ਕੱਲ੍ਹ, ਮੈਨੂੰ ਐਂ ਮੈਂ ਵਰਤ, ਆਪਾਂ ਤਾਂ ਆਮ ਖਾਂਦੇ, ਮੈਨੂੰ ਐਂ ਸੀ ਮੈਂ ਤੂੰ ਵਰਤ ਰੱਖੇਂਗੀ ਕੀ ਆ, ਮੈਂ ਮੇਰੀ ਉਮਰ ਵੱਧ ਜੇ।
ਉਹ ਤਾਂ ਆਪਾਂ ਤਾਂ ਆਮ ਹੀ ਖਾ ਲੈਂਦੇ ਆ ਫਿਰ। ਤੇ ਉਹ ਕਹਿੰਦਾ
ਤੂੰ ਤਾਂ ਸਾਰਾ ਸਮਾਨ ਕਢਾ ਲਿਆ ਮੈਥੋਂ ਜਿਹੜਾ ਕੱਢਿਆ ਪਿਆ। ਕਹਿੰਦੀ ਮੈਨੂੰ
ਵਰਤ ਵਾਲੇ ਦਿਨ ਆਪਾਂ ਸਫਾ ਘਰ ਦੀ ਸਫਾਈ ਕਰ ਲਓ ਆਪਾਂ।
ਮੈਨੂੰ ਕਹਿੰਦੀ ਰਸੋਈ ਸਾਫ਼ ਕਰਨੀ ਹੈ, ਬੈਠਕ ਸਾਫ਼ ਕਰਨੀ, ਬਰਾਂਡਾ ਮਾਂ ਲੈ ਕਰ ਰਖਾਤਾ ਵਰਤ ਇਹਦਾ ਮੇਰਾ, ਮੇਰੀ ਤਾਂ ਉਮਰ ਵੱਧ ਗਈ ਅੱਜ।
ਲੋਕੀ ਤਾਂ ਫੇਰ ਦੀ ਕਰਦੇ ਆ।
ਚਲੋ ਠੀਕ ਹੈ ਬਾਈ, ਇਹ ਚਲੋ ਹਾਸੀ ਮਜ਼ਾਕ ਕਰ ਲਈਦਾ। ਅਤੇ ਬਈ ਵਰਤ ਰੱਖਣ ਨਾਲ ਕੋਈ ਉਮਰ ਨਹੀਂ ਵੱਧਦੀਆਂ। ਵਰਤਾਂ ਦੇ ਨਾਲ ਆਪਣਾ ਭੁੱਖਣ ਬਣ ਜੇ ਅੱਠ ਦਿਨਾਂ ਤੋਂ ਇੱਕ ਵਾਰੀ ਪੇਟ ਤੁਸੀਂ ਖਾਲੀ ਰੱਖ ਲਓਗੇ, ਮਸ਼ੀਨਰੀ ਰੈਲੀ ਰਹਿੰਦੀ ਹੈ।
ਹਾਂ, ਵਧੀਆ।
ਸਾਲ ਭਰ ਤੋਂ ਵਰਤ ਰੱਖਣ ਨਾਲ ਤਾਂ ਕੋਈ ਮਸ਼ੀਨਰੀ ਰੈਲੀ ਨਹੀਂ ਰਹਿੰਦੀ, ਪਰ ਅੱਠ ਦਿਨਾਂ ਤੋਂ ਜੇ ਪੇਟ ਬੰਦਾ ਖਾਲੀ ਰੱਖ ਲੂ ਨਾ, ਮਸ਼ੀਨਰੀ ਰੈਲੀ ਰਹਿੰਦੀ ਹੈ, ਲੀਵਰ ਤੁਹਾਡਾ ਤੰਦਰੁਸਤ ਰਹੂ, ਵਧੀਆ ਹੋਰ ਹੋਵੋਗੇ।
ਸਹੀ ਗੱਲ ਆ, ਨਾਲੇ ਬਿਮਾਰੀ ਨਹੀਂ ਲੱਗਦੀ।
ਪਰ ਆਪਾਂ ਵੀ ਚਲੋ ਠੀਕ ਹੈ, ਚੱਲ ਮੰਨੀ ਜਾਂਦੇ ਹਾਂ, ਹਰੇਕ ਬੰਦਾ ਹਰੇ ਵਰਤ ਰੱਖਦਾ। ਸ਼ਹਿਰਾਂ ਦੇ ਵਿੱਚ ਬਹੁਤ ਵਰਤ ਰੱਖਣਗੇ ਅਤੇ ਅੱਜ ਵਰਤ ਰੱਖਣਗੇ, ਹੋ ਸਕਦਾ ਕੱਲ੍ਹ ਨੂੰ ਸ਼ਹਿਰਾਂ ਦੇ ਵਿੱਚ ਕੋਈ ਬੰਦਾ ਤੁਰ ਜੇ।
ਸਹੀ ਗੱਲ ਆ, ਉਹ ਤਾਂ ਰੱਬ ਦੇ ਹੱਥ ਡੋਰ ਹੈ।
ਹਾਂ, ਰੱਬ ਦੇ ਹੱਥ ਡੋਰ ਹੈ। ਪਿੰਡਾਂ ਦੇ ਵਿੱਚ ਵੀ ਵਰਤ ਰੱਖਣਗੇ, ਜੇ ਅੱਜ ਵਰਤ ਰੱਖਿਆ ਤਾਂ ਕੱਲ੍ਹ ਨੂੰ ਬੰਦਾ ਮਰਦਾ ਨਹੀਂ ਗਾ।
ਹਾਂ, ਜਿਹਦੀ ਅੱਜ ਲਿਖੀ ਹੈ
ਅਤੇ ਬਈ ਕੱਲ੍ਹ ਨੂੰ ਬੰਦੇ ਬਹੁਤ ਐਕਸੀਡੈਂਟ ਹੋਣਗੇ, ਬਹੁਤ ਕੁਛ ਹੋਊਗਾ। ਦਿਨੋਂ ਦਿਨ ਇਹ ਤਾਂ ਦਿਨੋਂ ਦਿਨ ਚੜ੍ਹਦੇ ਤੁਰੇ ਆਉਂਦੇ ਨੇ। ਮਹਾਰਾਜ ਦੀ ਕਿਰਪਾ ਦੇ ਬਈ ਉਹਦੇ ਹੱਥਾਂ ਡੋਰ ਹੈ, ਜਿਹੜਾ ਕੁਛ ਉਹਨੇ ਕਰਨਾ ਉਹਨੇ ਕਰਨਾ।
ਉਹ ਕਰਕੇ ਰਹਿਣਾ।
ਉਹਨੇ ਭੇਜਿਆ ਆਪਾਂ ਨੂੰ ਧਰਤੀ 'ਤੇ ਅਤੇ ਲੈ ਕੇ ਵੀ ਉਹਨੇ ਜਾਣਾ।
ਉਹਨੇ ਜਾਣਾ।
ਵਰਤਾਂ ਰੱਖਣ ਨਾਲ ਕੋਈ ਕਿਸੇ
ਵਾਰੀ ਆਪੋ ਆਪਣੀਆਂ ਦਾ ਕੋਈ ਨਾ ਵੱਧੇ ਧੀਰ, ਆਪੋ ਆਪਣੀ ਵਾਰੀ ਸਾਰੇ ਤੁਰ ਜਾਣਗੇ ਇੱਥੋਂ।
ਹਾਂ ਆਪਣੋ ਆਪਣੀ ਵਾਰੀ ਲੈ ਕੇ ਸਾਰੇ ਤੁਰ ਜਾਣਗੇ ਬਈ, ਸਾਰੇ ਦਾਦੇ ਪੜਦਾਦੇ ਤੁਰ ਗਏ, ਪਿਓ ਤੁਰ ਗਏ, ਕੋਈ ਨਹੀਂ ਬਾਈ ਰਹਿੰਦਾ।
ਆਪਾਂ ਵੀ ਕਿਹੜਾ ਰਹਿਣਾ।
ਅਤੇ ਵਰਤ ਰੱਖਣ ਨਾਲ ਬਈ ਕਿਸੇ ਦੀ ਉਮਰ ਨਹੀਂ ਵੱਧਦੀ। ਇਹ ਆਪਣਾ ਸਿਆਣਪ ਦੀ ਗੱਲ ਕਰੋ, ਪੰਡਤਾਂ ਨੇ ਖਾਣ ਦੇ ਢੰਗ ਬਣਾ ਲਿਆ ਆਪਦੇ। ਇਹਨਾਂ ਵਹਿਮਾਂ 'ਚੋਂ ਨਿਕਲਣ ਦੀ ਕਿਰਪਾ ਕਰੋ। ਅਤੇ ਚਲੋ ਬਈ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਬਈ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।